ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਹੋ ਠੀਕ ਠਾਕ ਹੋ? ਚੜ੍ਹਦੀ ਕਲਾ। ਅੱਜ ਵਾਲੀ ਵੀਡੀਓ ਸਾਰੀ ਦੇਖ ਲਿਓ। ਅੱਜ ਦੀ ਵੀਡੀਓ ਫਿਰ ਇਟਲੀ ਦੇ ਪੇਪਰਾਂ ਦੇ ਉੱਤੇ ਹੀ ਆ, ਕਿਉਂਕਿ ਇਟਲੀ ਦੇ ਵਿੱਚ ਖੁੱਲ੍ਹ ਰਹੇ ਆ ਪੇਪਰ ਤੇ ਆਪਾਂ ਕਿਹਾ ਚਲੋ ਤੁਹਾਡੇ ਨਾਲ ਥੋੜ੍ਹੀ ਜਿਹੀ ਜਾਣਕਾਰੀ ਜਿਹੜੀ ਉਹ ਸਾਂਝੀ ਕਰ ਲਈਏ ਤੇ ਦੱਸ ਦਈਏ ਵੀ ਭਾਈ ਪੇਪਰ ਖੁੱਲ੍ਹ ਰਹੇ ਆ ਤੇ ਬੜਿਆਂ ਦਾ ਰੁਝਾਨ ਆ ਵੀ ਅਸੀਂ ਇਟਲੀ ਦੇ ਵਿੱਚ ਆਉਣਾ ਆ ਤੇ ਕੁਝ ਕੁ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਆ। ਵੀਡੀਓ ਐਂਡ ਤੱਕ ਦੇਖ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਜਿਹੜੇ ਭੈਣ ਭਰਾ ਇਸ ਟਾਈਮ ਇਟਲੀ ਦੇ ਵਿੱਚ ਰਹਿ ਰਹੇ ਆ, ਉਹ ਇਹ ਵੀਡੀਓ ਆਪਣੇ ਰਿਸ਼ਤੇਦਾਰਾਂ ਨੂੰ ਜ਼ਰੂਰ ਭੇਜਿਓ, ਕਿਉਂਕਿ ਉਹਨਾਂ ਨੂੰ ਫੋਨ ਆ ਗਏ ਹੋਣੇ ਆ ਵੀ ਭਾਈ ਇਟਲੀ 'ਚ ਪੇਪਰ ਖੁੱਲ੍ਹ ਰਹੇ ਆ, ਇਟਲੀ 'ਚ ਪੇਪਰ ਖੁੱਲ੍ਹ ਰਹੇ ਆ। ਕਿਉਂਕਿ ਸਾਰਾ ਸਾਲ ਬੇਸ਼ੱਕ ਕਿਸੇ ਦਾ ਫੋਨ ਆਵੇ ਨਾ ਆਵੇ, ਜਦੋਂ ਇਟਲੀ 'ਚ ਪੇਪਰ ਖੁੱਲ੍ਹਣੇ ਹੁੰਦੇ ਆ ਨਾ, ਬਹੁਤਿਆਂ ਦੇ ਆ ਜਾਂਦੇ ਆ। ਤੇ ਗੱਲ ਕਰਨੀ ਹੈਗੀ ਇਟਲੀ ਦੇ ਪੇਪਰਾਂ ਦੀ ਆਪਾਂ। ਇਟਲੀ ਦੇ ਵਿੱਚ ਜਿਹੜੇ ਇੱਥੇ ਪੇਪਰ ਭਰਦੇ ਆ ਨਾ, ਉਹਨਾਂ ਨੇ ਆਪਣੇ ਰੰਬੇ, ਕਹੀਆਂ, ਜੋ ਵੀ ਹੈਗੇ ਨਾ, ਖੁਰਪੇ, ਰੰਦੇ ਤਿਆਰ ਕਰ ਲਏ ਆ ਤੁਹਾਡਾ ਢੂਆ ਛਿੱਲਣ ਲਈ। 10 ਲੱਖ, 15 ਲੱਖ, ਜਿੰਨਾ ਜਿਹਦਾ ਵੱਸ ਚੱਲਿਆ, ਜਿੰਨਾ ਜਿਹਦਾ ਦਾਅ ਲੱਗਿਆ, ਉਹਨੇ ਲਾ ਲੈਣਾ। ਦੇਖੋ, ਇਹਦੇ ਵਿੱਚ ਮੈਂ ਨਹੀਂ ਮੰਨਦਾ ਕੋਈ ਇਹਨਾਂ ਦਾ ਕਸੂਰ ਆ, ਠੀਕ ਹੈ ਕਿ ਨਹੀਂ? ਜੇ ਆਪਾਂ ਕਹੀਏ ਵੀ ਹਾਂ ਵੀ ਇਹ ਬੰਦੇ ਗਲਤ ਆ ਜੀ, ਇਹ ਕਿਉਂ ਸੱਦਦੇ ਆ, ਇਹ ਕਿਉਂ ਪੈਸੇ ਲੈਂਦੇ ਆ। ਦੇਖੋ, ਹਰ ਇੱਕ ਦਾ ਕੰਮ ਹੁੰਦਾ ਆ ਰੋਟੀ ਖਾਣੀ ਆ, ਜਿੱਧਰੋਂ ਕਮਾਈ ਹੁੰਦੀ ਆ ਉਹਨੇ ਕਰਨੀ ਆ। ਇਹਦੇ ਵਿੱਚ ਕਸੂਰਵਾਰ ਇਹਨਾਂ ਨਾਲੋਂ ਵੱਧ ਆਉਣ ਵਾਲੇ ਆ, ਜਿਹੜੇ ਕਹਿੰਦੇ ਨਾ ਵੀ ਸਾਡੇ ਤੋਂ ਇੰਨੇ ਪੈਸੇ ਲੈ ਲਏ, ਇੰਨੇ ਤਾਂ ਪੈਸੇ ਲੱਗਦੇ ਹੀ ਨਹੀਂ। ਠੀਕ ਹੈ, ਹਰੇਕ ਨੇ ਆਪਣਾ ਬਿਜ਼ਨਸ ਕਰਨਾ ਹੈ ਜੀ, ਤੇ ਜੇ ਸਾਡਾ ਦਾਅ ਲੱਗੇ ਅਸੀਂ ਵੀ ਤਾਂ ਲਾ ਹੀ ਲੈਣਾ, ਪੈਸੇ ਕਿਹਨੂੰ ਮਾੜੇ ਲੱਗਦੇ ਆ। ਪਰ ਵਾਹਿਗੁਰੂ ਮਿਹਰ ਕਰੇ, ਆਪਾਂ ਇਹੋ ਜਿਹਾ ਕੰਮ ਕਰਦੇ ਨਹੀਂ। ਤੇ ਗੱਲ ਕਰਦੇ ਸੀਗੇ ਵੀ ਆਪਾਂ ਕਹਿ ਦਿੰਦੇ ਹਾਂ ਅਕਸਰ ਵੀ ਏਜੰਟ ਜਿਹੜੇ ਆ ਇਹ ਪੈਸੇ ਖਾਂਦੇ ਆ, ਇਹ ਇੰਨੇ ਪੈਸੇ ਲੈ ਲੈਂਦੇ ਆ। ਮੇਰੇ ਕੋਲ WhatsApp 'ਤੇ ਮੇਰਾ ਗਰੁੱਪ ਹੈਗਾ ਆ, ਜਿਹਦੇ ਵਿੱਚ ਕਾਫੀ ਮੁੰਡੇ ਹੈਗੇ ਆ ਐਡ ਹੋਏ ਆ ਇਟਲੀ ਤੋਂ ਜਾਂ ਇੰਡੀਆ ਤੋਂ, ਜਿਹੜੇ ਇਟਲੀ ਆਣ ਕੇ ਫਸੇ ਹੋਏ ਆ ਜਾਂ ਇੰਡੀਆ ਤੋਂ ਆਉਣਾ ਚਾਹੁੰਦੇ ਆ। ਤੇ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਉਸ ਗਰੁੱਪ ਦਾ ਲਿੰਕ ਵੀ ਦੇ ਦੂੰਗਾ, ਤੁਸੀਂ ਕਮੈਂਟ ਕਰ ਦਿਓ, ਮੈਂ ਤੁਹਾਨੂੰ ਭੇਜ ਵੀ ਦਊਂਗਾ। ਜਿਹੜੇ ਇੰਡੀਆ ਤੋਂ ਆਉਣਾ ਚਾਹੁੰਦੇ ਆ ਉਹਨਾਂ ਨੂੰ ਪਤਾ ਲੱਗ ਜਾਊਗਾ ਇੱਥੇ ਕੀ ਮਜਬੂਰੀਆਂ ਹੈ ਤੇ ਕੀ ਹੁੰਦਾ। ਅੱਜ ਕੱਲ੍ਹ ਨਾ ਬੜੀਆਂ ਪੋਸਟਾਂ ਪੈ ਰਹੀਆਂ ਵੀ ਕਹਿ ਰਹੇ ਆ ਵੀ ਇਟਲੀ ਦੇ ਵਿੱਚ ਬੈਠ ਕੇ ਕਹੀ ਜਾ ਰਹੇ ਆ ਕਿ ਇਟਲੀ ਨਾ ਆਓ, ਤੁਸੀਂ ਆਪ ਤਾਂ ਉੱਥੇ ਬੈਠੇ ਆ, ਦੂਜਿਆਂ ਨੂੰ ਸਲਾਹਾਂ ਦੇ ਰਹੇ ਆ ਵੀ ਨਾ ਆਓ। ਕੋਈ ਵੀ ਬੰਦਾ ਆ ਜਿਹੜਾ ਫਸਿਆ ਹੁੰਦਾ ਆ, ਦੂਜੇ ਨੂੰ ਇਹ ਨਹੀਂ ਕਹਿੰਦਾ ਤੂੰ ਵੀ ਫਸ ਜਾ, ਆ ਜਾ, ਬਹਿ ਜਾ, ਤੂੰ ਵੀ ਇਹਦੇ ਵਿੱਚ ਡਿੱਗ ਖੂਹ ਦੇ ਵਿੱਚ, ਮੈਂ ਤਾਂ ਡਿੱਗਾ ਹੋਇਆ ਆ। ਉਹ ਇਹੀ ਕਹੂਗਾ ਭਾਈ ਤੂੰ ਨਾ ਡਿੱਗ ਜੀ, ਮੈਨੂੰ ਕੱਢ ਲੈ ਜੇ ਕੱਢ ਸਕਦਾ ਤਾਂ। ਠੀਕ ਹੈ ਕਿ ਨਹੀਂ? ਗੱਲ ਕਰਨੀ ਮੈਂ ਇਹ ਚਾਹੁੰਦਾ ਆ ਕਿ ਆਉਣਾ ਆ ਜੀ ਸਦਕੇ ਆਓ, ਕੋਈ ਰੋਕਦਾ ਨਹੀਂ, ਕੋਈ ਟੋਕਦਾ ਨਹੀਂ। ਤੁਸੀਂ ਆਉਣਾ ਆ ਸਹੀ ਤਰੀਕੇ ਨਾਲ ਆਓ। ਪਰ ਜੇ ਤੁਹਾਡਾ ਇੱਥੇ ਸਰਦਾ ਆ ਨਾ, ਜੇ ਤੁਸੀਂ ਇੱਥੇ ਰਹਿ ਕੇ 25, 30 ਹਜ਼ਾਰ, 50 ਹਜ਼ਾਰ ਕਮਾ ਰਹੇ ਹੋ, ਫਿਰ ਇਹ ਪੰਗੇ 'ਚ ਨਾ ਪਵੋ, ਕਿਉਂਕਿ ਹੁਣ ਨਾ ਤਾਂ ਪਹਿਲਾਂ ਵਾਲੀ ਕਮਾਈ ਆ ਤੇ ਨਾ ਹੀ ਇੰਨਾ ਸੌਖਾ ਆ ਵੀ ਤੁਹਾਡੇ ਆਉਂਦਿਆਂ ਦੇ ਪੇਪਰ ਮਿਲ ਜਾਣੇ, ਆਉਂਦਿਆਂ ਨੂੰ ਤੁਹਾਨੂੰ ਕੰਮ ਮਿਲ ਜਾਣਾ। ਮੈਂ ਦੇਖਿਆ ਕਈ ਮੁੰਡੇ ਬਹੁਤ ਆ ਦੁਬਈ ਦੇ ਵਿੱਚ, ਅਰਬ ਕੰਟਰੀਆਂ ਦੇ ਵਿੱਚ, ਬੜੇ ਵਧੀਆ ਕੰਮ ਸੈੱਟ ਆ ਉਹਨਾਂ ਦੇ, ਵਧੀਆ ਕਮਾਈ ਕਰਦੇ ਆ, ਸਾਲ ਬਾਅਦ ਇੰਡੀਆ ਗੇੜਾ ਵੀ ਮਾਰ ਲੈਂਦੇ ਆ। ਤੇ ਜਦੋਂ ਆਉਂਦੇ ਆ ਕਮੈਂਟ ਵਿੱਚ ਮੈਸੇਜ ਕਰਦੇ, ਬਾਈ ਮੈਂ ਦੁਬਈ ਦੇ ਵਿੱਚ ਆ, ਮੈਂ ਇਟਲੀ ਆਉਣਾ ਚਾਹੁੰਦਾ, ਮੈਂ ਕੀ ਕਰਾਂ?
ਠੀਕ ਹੈ ਕਿ ਨਹੀਂ? ਅਤੇ ਫਿਰ ਸੋਚਦੇ ਆ ਯਾਰ ਤੂੰ ਉੱਥੇ ਕਮਾਈ ਕਰ ਰਿਹਾ, ਇੱਥੇ ਆਣ ਕੇ ਤੂੰ 15-20 ਲੱਖ ਲਾ ਕੇ ਆਏਂਗਾ, ਕਦੋਂ ਤੇਰਾ ਪੂਰਾ ਹੋਣਾ, ਕਦੋਂ ਸਾਰਾ ਕੁਛ ਕਰੇਂਗਾ? ਰੀਜ਼ਨ ਕੀ ਆ ਮੇਨ? ਹੁਣ ਗੱਲ ਕਰਦੇ ਹਾਂ ਆਪਾਂ ਮੁੱਦੇ ਦੀ ਜਿਹੜੀ ਹੈਗੀ ਆ ਵੀ ਤੁਹਾਨੂੰ ਕੀ ਕਰਨਾ ਚਾਹੀਦਾ। ਪਹਿਲਾਂ ਤਾਂ ਆਉਣਾ ਨਹੀਂ ਚਾਹੀਦਾ, ਠੀਕ ਹੈ ਕਿ ਨਹੀਂ? ਇੱਥੇ ਰਹਿ ਕੇ ਆਪਣਾ ਕਾਰੋਬਾਰ ਜੇ ਕਰ ਸਕਦੇ ਆ ਤਾਂ ਕਰ ਲਓ, ਵਧੀਆ ਰਹੋਗੇ, ਚੰਗੇ ਰਹੋਗੇ। ਜੇ ਫਿਰ ਵੀ ਇਹ ਕਹਿੰਦੇ ਹੁੰਦੇ ਕਿ ਵੇਲਣੇ 'ਚ ਬਾਂਹ ਆਈ ਆ ਵੀ ਆਉਣਾ ਹੀ ਆਉਣਾ ਆ, ਤੇ ਫਿਰ ਸਭ ਤੋਂ ਪਹਿਲਾਂ ਆਪਣੇ ਏਜੰਟ ਦੇ ਨਾਲ ਜਿਹਦੇ ਥਰੂ ਤੁਸੀਂ ਆਉਣਾ ਆ, ਉਹਦੇ ਨਾਲ ਇਹ ਗੱਲ ਕਰੋ ਕਿ ਮੈਨੂੰ ਪੱਕੇ ਪੇਪਰ ਚਾਹੀਦੇ ਆ, ਮੈਨੂੰ ਪਹਿਲੀ ਸੰਜੋਰਨੋ ਚਾਹੀਦੀ ਚਾਹੀਦੀ ਆ, ਪਲੱਸ ਓਨਾ ਚਿਰ ਮੈਨੂੰ ਕੰਮ ਚਾਹੀਦਾ ਆ, ਰੁਪਈਆ ਲੱਖ ਭਾਵੇਂ ਵੱਧ ਦੇ ਦਿਓ, ਠੀਕ ਹੈ ਕਿ ਨਹੀਂ? ਕਹਿਣਾ ਏਜੰਟਾਂ ਦੀ ਗੱਲ ਕਰਦਾ ਆ, ਏਜੰਟਾਂ ਦੇ ਫੇਵਰ 'ਚ ਗੱਲ ਕਰਦਾ। ਮੈਂ ਕਿਸੇ ਫੇਵਰ 'ਚ ਨਹੀਂ ਗੱਲ ਕਰਦਾ, ਕਿਉਂਕਿ ਆਉਣਾ ਤਾਂ ਹੈਗਾ ਹੀ ਆ ਜਿਹਨੇ ਆਉਣਾ, ਜਿੰਨਾ ਮਰਜ਼ੀ ਸਮਝਾ ਲਓ ਕੋਈ ਰੁਕ ਨਹੀਂ ਸਕਦਾ। ਜੇ ਸਭ ਕਾਸੇ ਤੋਂ ਮੁੱਕਰਦਾ ਆ ਤਾਂ ਤੁਸੀਂ ਹੋਰ ਕੋਈ ਦੇਖ ਲਓ ਏਜੰਟ, ਠੀਕ ਹੈ ਕਿ ਨਹੀਂ? ਜਿਹਦੇ ਥਰੂ ਤੁਸੀਂ ਆਉਣਾ ਚਾਹੁੰਦੇ ਹੋ ਉਹਨਾਂ ਗੱਲ ਕਰੋ, ਗੱਲ ਕਰੋ ਲਿਖਤੀ ਰੂਪ ਦੇ ਵਿੱਚ ਕਰੋ ਗੱਲ ਕਰੋ, ਰਿਕਾਰਡ ਦੇ ਵਿੱਚ ਗੱਲ ਕਰੋ, ਵੀ ਕਿਸੇ ਬੰਦੇ ਨੂੰ ਵਿੱਚ ਪਾ ਕੇ ਗੱਲ ਕਰੋ। ਕੱਲ੍ਹ ਨੂੰ ਮੁੱਕਰਦਾ ਆ, ਤੁਸੀਂ ਦੋ ਬੰਦਿਆਂ ਦੇ ਵਿੱਚ ਬਹਿ ਕੇ ਗੱਲ ਕੀਤੀ ਹੋਊਗੀ, ਉਹ ਬੰਦੇ ਤੁਹਾਡੇ ਨਾਲ ਖੜਨਗੇ ਵੀ। ਤੁਸੀਂ ਕੀ ਕਰਦੇ ਆ, ਇਕੱਲੇ ਇਕੱਲੇ ਗੱਲ ਕਰ ਲੈਂਦੇ ਆ, ਪੈਸੇ ਪਾ ਦਿੰਦੇ ਆ, ਕਿਉਂਕਿ ਹੁਣ ਤੁਹਾਡੇ ਕੋਲ ਮੋਸਟਲੀ ਜਿਨ੍ਹਾਂ ਨੇ ਪੇਪਰ ਭਰਨੇ ਕਹਿਣਾ ਲੱਖ ਦੇ ਦਿਓ, 2 ਲੱਖ ਦੇ ਦਿਓ, ਤੁਹਾਡੇ ਅਸੀਂ ਪੇਪਰ ਭਰ ਦਿੰਦੇ ਆ, ਠੀਕ ਹੈ ਕਿ ਨਹੀਂ? ਕਿਉਂਕਿ ਪੇਪਰ ਇਹ ਪਤਾ ਨਹੀਂ 6 ਮਹੀਨਿਆਂ ਨੂੰ ਨਿਕਲਣੇ ਜਾਂ ਕੇ ਸਾਲ ਨੂੰ ਨਿਕਲਣੇ ਆ, ਕਈਆਂ ਦੇ ਨਿਕਲਣੇ ਵੀ ਨਹੀਂ। ਹੁਣ ਕਿਸੇ ਬੰਦੇ ਕੋਲ ਕਪੈਸਿਟੀ ਹੁੰਦੀ ਆ ਕਿ ਉਹ ਮੰਨ ਲਓ 10 ਬੰਦਿਆਂ ਦੇ ਪੇਪਰ ਭਰ ਸਕਦਾ, ਉਹਨੇ ਭਰਨੇ 20 ਦੇ ਆ, ਠੀਕ ਆ। ਉਹਦਾ ਤਾਂ ਜੇ ਉਹਨੇ ਲੱਖ ਲੱਖ ਵੀ ਲਿਆ ਤਾਂ 20 ਲੱਖ ਬਣ ਗਿਆ ਸਿੱਧਾ ਹੀ। ਅਤੇ ਜੇ ਦਸਾਂ ਦੇ ਨਿਕਲੇ, ਉਹ ਦਸਾਂ ਦੇ ਵੀ ਉਹਨੂੰ ਪੈਸੇ ਆ ਜਾਣੇ। ਜਿਹੜੇ ਦਸਾਂ ਦੇ ਨਾ ਨਿਕਲੇ, ਉਹਨੇ ਕਹਿਣਾ ਭਾਈ ਤੁਹਾਡੇ ਪੇਪਰ ਨਿਕਲੇ ਨਹੀਂ, ਮੈਂ ਤੁਹਾਡੇ ਨਾਲ ਪਹਿਲਾਂ ਗੱਲ ਕੀਤੀ ਸੀਗੀ, ਪੈਸੇ ਤੁਹਾਡੇ ਵਾਪਸ ਨਹੀਂ ਹੋਣੇ, ਜਾਂ ਤੁਹਾਨੂੰ ਮੈਂ 50,000 ਵਾਪਸ ਕਰ ਦੂੰਗਾ ਜੇ ਤੁਹਾਡੇ ਪੇਪਰ ਨਾ ਨਿਕਲੇ। ਇੱਦਾਂ ਹੀ ਹੁੰਦੀ ਆ, ਬਹੁਤੇ ਮੈਂ ਗੱਲਾਂ ਜਿਹੜੀਆਂ ਸੁਣਦਾ ਆ। ਅਤੇ ਇਹ ਗੱਲ ਆਪਣੀ ਕਦੇ ਵੀ ਇਹ ਚੋਰੀ ਨਾ ਰੱਖਿਆ ਕਰੋ ਕਿ ਯਾਰ ਬਣ ਜੂਗਾ ਮੇਰਾ, ਮੈਂ ਫੇਰ ਦੱਸੂ ਕਿਸੇ ਨੂੰ। ਨਹੀਂ, ਪਹਿਲਾਂ ਦੱਸੋ, ਬੰਦੇ ਵਿੱਚ ਦੋ ਪਾ ਕੇ ਗੱਲ ਕਰਕੇ ਆਓ। ਹੁਣ ਮੇਰੇ 'ਤੇ ਕਈਆਂ ਨੇ ਇਤਰਾਜ਼ ਕਰਨਾ ਵੀ ਤੂੰ ਇਹੋ ਜਿਹੀਆਂ ਜਾਣਕਾਰੀਆਂ ਕਿਉਂ ਦੇ ਰਿਹਾ। ਅਤੇ ਦੂਜੀ ਗੱਲ ਮੇਨ ਜਿਹੜੀ ਆ, ਜੇ ਤੁਸੀਂ ਇਟਲੀ ਆਉਣਾ ਚਾਹੁੰਦੇ ਆ ਤਾਂ ਆਪਦੀ ਉਮਰ ਦੇ ਹਿਸਾਬ ਦੇ ਨਾਲ ਆਓ। ਜੇ ਤੁਹਾਡੀ ਉਮਰ 40 ਸਾਲ ਹੋ ਗਈ ਆ, ਠੀਕ ਆ, ਤਾਂ ਮੈਂ ਕਹਿੰਦਾ ਆ ਵੀ ਨਾ ਉਹ ਵਧੀਆ ਗੱਲ ਆ, ਫਸ ਜਾਓਗੇ ਆਣ ਕੇ। ਹੁਣ ਬਹੁਤਿਆਂ ਨੇ ਕਹਿਣਾ ਇੱਦਾਂ ਹੁੰਦੀ ਨਹੀਂ ਜੀ। ਗੱਲ ਇਹ ਹੈਗੀ ਆ ਕਿ 40 ਸਾਲ ਦੀ ਉਮਰ ਜਦੋਂ ਤੁਹਾਡੀ ਕ੍ਰੋਸ ਹੋ ਜਾਂਦੀ ਹੈ ਨਾ, ਤੁਹਾਡੇ ਕੋਲ ਅੱਗੇ ਰਹਿ ਕਿੰਨੇ ਜਾਂਦੇ ਆ? 20-22 ਸਾਲ ਰਹਿ ਜਾਂਦੇ, 25 ਸਾਲ ਹੋਰ ਕੰਮ ਕਰਨ ਦੇ, ਠੀਕ ਹੈ ਕਿ ਨਹੀਂ? ਉਹਨਾਂ ਸਾਲਾਂ ਦੇ ਵਿੱਚ ਤੁਸੀਂ ਸਿਰਫ ਖੇਤੀ ਦਾ ਕੰਮ ਕਰੋਗੇ ਜਾਂ ਕੋਈ ਇੱਦਾਂ ਦਾ ਆਪਣੇ ਬੰਦਿਆਂ ਦੇ ਹੇਠ ਕੰਮ ਕਰੋਗੇ ਜਿੱਥੇ ਤੁਹਾਨੂੰ ਧੱਕੇ ਹੀ ਪੈਣੇ ਆ, ਹੋਰ ਕੁਛ ਨਹੀਂ ਮਿਲਣਾ। 5-6 ਯੂਰੋ ਘੰਟੇ ਦੇ ਮਿਲਣਗੇ, ਕੰਮ ਕਰੀ ਚੱਲੋ, ਠੀਕ ਆ। 10% ਬੰਦਿਆਂ ਨੂੰ ਚੱਜ ਦਾ ਕੰਮ ਮਿਲਦਾ ਆ, ਚੰਗੀ ਕਿਸਮਤ ਜਿਹੜਾ ਲਿਖਾ ਕੇ ਆਇਆ ਹੋਊਗਾ। 90% ਬੰਦੇ ਜਿਹੜੇ ਆ ਉਹ ਮੁੜ ਕੇ ਧੱਕੇ ਹੀ ਖਾਂਦੇ, ਕਿਉਂਕਿ 40 ਸਾਲ ਤੋਂ ਬਾਅਦ ਜਿਹੜਾ ਆ ਇੱਥੇ ਦੇ ਜਿਹੜਾ ਸਿਸਟਮ ਆ ਨਾ, ਜਿੱਦਾਂ ਹੁਣ ਅਸੀਂ ਫੈਕਟਰੀਆਂ 'ਚ ਕੰਮ ਕਰਦੇ ਹਾਂ, ਉਹ ਦੇਖਦੇ ਆ ਕਿ ਬੰਦਾ ਸਾਡੇ ਕੋਲ ਕਿੰਨੇ ਸਾਲ ਕੰਮ ਕਰੂਗਾ। ਜਿਹੜੀ ਉਮਰ ਹੁੰਦੀ ਆ 18 ਤੋਂ 25 ਤਾਂ 25 ਸਾਲ, 26 ਸਾਲ, 27 ਸਾਲ, 30 ਸਾਲ ਤੱਕ, ਅਤੇ ਉਹਨਾਂ ਨੂੰ ਹੁੰਦਾ ਵੀ ਇਹ ਬੰਦਾ ਸਾਡੇ ਕੋਲ ਹੁਣ ਜਿਹੜਾ 20-22 ਸਾਲ ਦਾ ਆ ਗਿਆ, ਉਹਨਾਂ ਨੂੰ ਪਤਾ ਵੀ ਸਾਡੇ ਕੋਲ 25-30 ਸਾਲ ਇਹਨੇ ਕੰਮ ਕਰ ਜਾਣਾ। ਉਹ ਉਹਦੇ 'ਤੇ ਮਿਹਨਤ ਵੀ ਕਰ ਲੈਂਦੇ, ਉਹਨੂੰ ਕੰਮ ਵੀ ਛੇਤੀ ਸਿਖਾ ਦਿੰਦੇ ਆ।
ਉਹਨਾਂ ਨੂੰ ਪਤਾ ਇਹਨੂੰ ਬੋਲੀ ਵੀ ਆ ਜਾਣੀ ਆ। ਜਿਹੜਾ ਹੁਣ 40 ਸਾਲ ਦਾ ਆ, ਨਾ ਤਾਂ ਉਹਨੂੰ ਛੇਤੀ ਬੋਲੀ ਆਉਣੀ ਆ ਅਤੇ ਨਾ ਹੀ ਉਹਦੇ ਕੋਲ ਇੰਨਾ ਲੰਮਾ ਸਮਾਂ ਕੰਮ ਹੋਣਾ ਆ, ਫਿਰ ਉਹਨੇ ਬਿਮਾਰ ਠਮਾਰ ਵੀ ਹੋਣਾ, ਕਿਉਂਕਿ ਜਵਾਨ ਬੰਦਾ ਕੰਮ ਕਰਦਾ। ਇਹ ਇਹਨਾਂ ਨੂੰ ਕੋਈ ਮਤਲਬ ਨਹੀਂ ਹੈਗਾ ਤੁਹਾਡੀ ਚਮੜੀ ਦੇ ਨਾਲ, ਤੁਹਾਡੇ ਰੰਗ ਰੂਪ ਦੇ ਨਾਲ। ਇਹਨਾਂ ਨੂੰ ਮਤਲਬ ਹੈਗਾ ਸਿਰਫ ਅਤੇ ਸਿਰਫ ਤੁਹਾਡੇ ਕੰਮ ਦੇ ਨਾਲ। ਇਹਨਾਂ ਦਾ ਕੰਮ ਤੱਕ ਸੀਮਤ ਆ, ਇਸ ਤੋਂ ਅੱਗੇ ਇਹਨਾਂ ਨੂੰ ਕੁਛ ਨਹੀਂ ਹੈਗਾ। ਇਸ ਕਰਕੇ ਇਹ ਚੀਜ਼ ਦਾ ਜ਼ਰੂਰ ਧਿਆਨ ਰੱਖੋ, ਜੇ ਤੁਹਾਡੀ ਉਮਰ ਜ਼ਿਆਦਾ ਹੋ ਗਈ ਆ ਤਾਂ ਨਾ ਆਓ, ਵਧੀਆ ਰਹੋਗੇ, ਚੰਗੇ ਰਹੋਗੇ। ਮੈਂ ਜਿੱਦਾਂ ਕਿਹਾ ਵੀ ਮੈਂ ਗਰੁੱਪ ਦਾ, ਤੁਸੀਂ ਮੈਨੂੰ ਕਮੈਂਟ ਕਰ ਦਿਓ, ਮੈਂ ਤੁਹਾਨੂੰ ਗਰੁੱਪ ਦਾ ਲਿੰਕ ਭੇਜ ਦੂੰਗਾ, ਤੁਸੀਂ ਉਹਦੇ ਵਿੱਚ ਪੁੱਛ ਲਿਓ ਮੁੰਡਿਆਂ ਨੂੰ ਕੀ ਹਾਲਾਤ ਆ। ਮੈਂ ਕੋਈ ਉੱਦਾਂ ਨਹੀਂ ਕਹੀ ਜਾਂਦਾ ਹੈਗਾ, ਇਹ ਹਾਲਾਤ ਜਿਹੜੇ ਮੈਂ ਤੁਹਾਡੇ ਨਾਲ ਉਹੀ ਬਿਆਨ ਕਰਦਾ ਆ। ਅਤੇ ਇੱਕ ਜਿਹੜੀ ਹੋਰ ਬਹੁਤ ਜ਼ਰੂਰੀ ਚੀਜ਼ ਹੈਗੀ ਆ, ਜਿਹੜੀ ਆਪਣੇ ਬੰਦੇ ਮੋਸਟਲੀ ਨਹੀਂ ਕਰਦੇ ਹੈਗੇ, ਇਟਲੀ ਦੇ ਵਿੱਚ ਜੇ ਤੁਸੀਂ ਆਉਣਾ ਆ ਨਾ, ਆਪਣਾ ਨੋਮੇ ਕੰਨਿਓਮੇ ਉੱਥੋਂ ਕਰਾ ਕੇ ਆਓ, ਇੰਡੀਆ ਤੋਂ ਹੀ ਕਰਾ ਕੇ ਆਓ। ਇੱਥੇ ਮੁੜ ਕੇ ਤੁਹਾਨੂੰ ਅੰਬੈਸੀਆਂ ਦੇ ਵਿੱਚ ਜਾਣਾ ਪੈਂਦਾ ਆ ਅਤੇ ਤੁਹਾਡਾ ਟਾਈਮ ਹੀ ਖਰਾਬ ਹੁੰਦਾ ਆ, ਠੀਕ ਹੈ ਕਿ ਨਹੀਂ? ਆਪਣੇ ਜਿਹੜੇ ਤੁਹਾਡੇ ਪਾਸਪੋਰਟ ਹੁੰਦੇ ਆ ਨਾ, ਜੇ ਤੁਸੀਂ ਸੋਚ ਹੀ ਲਿਆ ਕਿ ਮੈਂ ਇਟਲੀ ਦੇ ਵਿੱਚ ਜਾਣਾ ਆ, ਪੇਪਰ ਭਰਾਉਣੇ ਆ, ਆਪਣਾ ਨੋਮੇ ਕਨਿਓਮੇ ਯਾਨੀ ਕਿ ਆਪਣਾ ਨੇਮ ਸਰਨੇਮ ਜਿਹੜਾ ਚੇਂਜ ਕਰਕੇ ਆਓ। ਸਰਨੇਮ ਇੱਥੇ ਉੱਪਰ ਰੱਖਦੇ ਆ ਅਤੇ ਨੇਮ ਥੱਲੇ ਰੱਖਦੇ ਆ, ਠੀਕ ਹੈ ਕਿ ਨਹੀਂ? ਪਹਿਲਾਂ ਸਰਨੇਮ ਆਉਂਦਾ ਆ, ਫਿਰ ਨੇਮ ਆਉਂਦਾ ਆ, ਉਹਨੂੰ ਕਹਿੰਦੇ ਨੋਮੇ ਕਨਿਓਮੇ। ਉਹ ਚੀਜ਼ ਆਪਣੀ ਇੱਥੋਂ ਹੀ ਕਰਵਾ ਕੇ ਆਓ, ਇੱਥੇ ਆਣ ਕੇ ਤੁਹਾਨੂੰ ਮੁੜ ਕੇ ਅੰਬੈਸੀਆਂ ਦੇ ਧੱਕੇ ਨਾ ਖਾਣੇ ਪੈਣਗੇ, ਕਿਉਂਕਿ ਜਦੋਂ ਤੁਹਾਡੇ ਪੇਪਰ ਨਹੀਂ ਕੋਲ ਹੁੰਦੇ, ਅੰਬੈਸੀਆਂ ਵਾਲੇ ਵੀ ਨਖਰੇ ਕਰਦੇ ਆ, ਠੀਕ ਹੈ। ਇਹ ਆਪਣੀ ਚੀਜ਼ ਇੱਥੋਂ ਹੀ ਕਰਵਾ ਲਓ ਪਹਿਲਾਂ ਹੀ ਤਾਂ ਵਧੀਆ ਆ। ਅਤੇ ਬਾਕੀ ਤੁਸੀਂ ਆਪ ਬੜੇ ਸਿਆਣੇ ਆ, ਕਈਆਂ ਨੂੰ ਇਤਰਾਜ਼ ਹੋਣਾ ਆ ਵੀ ਇੱਦਾਂ ਦੀਆਂ ਗੱਲਾਂ ਕਰਦਾ ਆ, ਬਾਹਰ ਆਉਣ ਦਾ ਦੱਸ ਰਿਹਾ ਵੀ ਤੁਸੀਂ ਇੱਦਾਂ ਆਓ, ਬਾਹਰ ਆਉਣ ਤੋਂ ਰੋਕਣਾ ਚਾਹੀਦਾ। ਅਸੀਂ ਖੁਦ ਕਹਿ ਰਹੇ ਹਾਂ ਕਿ ਬਾਹਰ ਨਾ ਆਓ, ਇੱਥੇ ਰੁਕੋ, ਜੇ ਕੰਮ ਕਰ ਸਕਦੇ ਆ ਤਾਂ ਇੱਥੇ ਕੰਮ ਕਰ ਲਓ। ਅਤੇ ਬਾਕੀ ਜਿਹਨੇ ਆਉਣਾ ਹੈ, ਜਿਹਦਾ ਨਹੀਂ ਸਰਦਾ ਨਾ ਉਹ ਆਓ, ਜਿਹਦਾ ਸਰਦਾ ਆ ਉਹ ਨਾ ਆਓ, ਵਧੀਆ ਰਹੋਗੇ, ਚੰਗੇ ਰਹੋਗੇ। ਪੱਕੇ ਪੇਪਰਾਂ ਦੀ ਗੱਲ ਕਰਕੇ ਆਓ। ਮੈਂ ਬਾਰ-ਬਾਰ ਇਹੀ ਗੱਲ ਪਤਾ ਨਹੀਂ ਕਿੰਨੀ ਵੀਡੀਓ ਦੇ ਵਿੱਚ ਲਗਾਤਾਰ ਕਹਿ ਚੁੱਕਿਆ ਵੀ ਪੱਕੇ ਪੇਪਰਾਂ ਦੀ ਗੱਲ ਕਰਕੇ ਆਓ, ਚੰਗੇ ਰਹੋਗੇ, ਫਸੋਗੇ ਨਹੀਂ ਇੱਥੇ ਆਣ ਕੇ, ਠੀਕ ਹੈ ਕਿ ਨਹੀਂ? ਕਈ ਏਰੀਏ ਹੁੰਦੇ ਆ ਜਿੱਥੇ ਤੁਹਾਨੂੰ ਕੰਮ ਵਧੀਆ ਮਿਲ ਜਾਣਾ ਹੁੰਦਾ ਆ, ਪਰ ਆਪਾਂ ਉਹਨਾਂ ਏਰੀਆ ਦੇ ਵਿੱਚ ਪਹੁੰਚ ਨਹੀਂ ਸਕਦੇ। ਆਪਾਂ ਜਿੱਥੇ ਆਪਣਾ ਕੋਈ ਹੁੰਦਾ ਉੱਥੇ ਆਪਾਂ ਟਿਕ ਜਾਂਦੇ ਹਾਂ, ਉਸ ਕੰਮ ਦੇ ਵਿੱਚ ਫਸ ਜਾਂਦੇ। ਜਦੋਂ ਤੁਹਾਡੇ ਕੋਲ ਪੇਪਰ ਹੋਣਗੇ ਨਾ, ਤੁਸੀਂ ਕਿਸੇ ਏਰੀਏ ਦੇ ਵਿੱਚ ਵੀ ਜਾ ਕੇ ਕੰਮ ਕਰ ਸਕਦੇ ਆ। ਅਤੇ ਇੱਕ ਅਜਿਹਾ ਏਰੀਆ ਤੁਹਾਨੂੰ ਮੈਂ ਦੱਸੂਗਾ ਅਗਲੀ ਕਿਸੇ ਵੀਡੀਓ ਦੇ ਵਿੱਚ ਜਿੱਥੇ ਸਭ ਤੋਂ ਵੱਧ ਕੰਮ ਮਿਲਦਾ ਇਟਲੀ ਦੇ ਵਿੱਚ, ਠੀਕ ਹੈ। ਇਸ ਵਿਸ਼ੇ ਦੇ ਉੱਤੇ ਆਪਾਂ ਵੀਡੀਓ ਕਰਾਂਗੇ ਅੱਗੇ ਚੱਲ ਕੇ ਵੀ ਉਹ ਕਿਹੜਾ ਏਰੀਆ ਆ ਜਿੱਥੇ ਸਭ ਤੋਂ ਵੱਧ ਕੰਮ ਮਿਲਦਾ। ਸਹੀ ਹੈ ਜੀ, ਮਿਲਦੇ ਆ ਨੈਕਸਟ ਵੀਡੀਓ 'ਚ।